ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ ਸਾਰਿਆਂ ਨੂੰ। ਆਪਾਂ ਨੇ ਯਾਰ ਇਹ ਨਾ ਬੂਟੇ ਲਾਏ ਨੇ ਇੱਥੇ, ਪਹਿਲਾਂ ਵੀ ਆਪਾਂ ਨੇ ਪੋਸਟਾਂ, ਵੀਡੀਓ ਕਿੰਨੇ ਵਾਰ ਪਾਈ ਆ। ਹੁਣ ਇਹ ਚੱਲ ਪਏ ਦੇਖੋ, ਇਹ ਸਾਰੇ ਦੇਖੋ ਬੂਟੇ ਸਾਰੇ ਸਿਰੇ ਤੱਕ ਨਾ ਦੇਖੋ ਹੋਣ ਲੱਗ ਗਏ। ਇਹ ਵਧੀਆ ਸਿਰੇ ਤੱਕ ਨੇ ਸਾਰੇ, ਐਨ ਵਧੀਆ ਪਲ ਗਏ, ਚੱਲ ਪਏ ਸਾਰੇ ਬੂਟੇ ਆਪਣੇ ਲਾਏ ਵੇ। ਉਹ ਦੇਖੋ ਅੱਗੇ ਤੱਕ ਨੇ ਜਿੰਨੇ ਵੀ, ਉਹ ਸਾਰੇ ਵਧੀਆ ਚੱਲ ਪਏ। ਉਹ ਉੱਥੇ ਤੱਕ ਆਪਾਂ ਨੇ ਲਾਣੀ ਹੈ ਤੇ ਕੰਡਾ ਤਾਰ। ਆਪਾਂ ਨੇ ਪਹਿਲਾਂ ਹੀ ਪੋਸਟ ਪਾਈ ਸੀ ਯਾਰ ਵੀ ਕੋਈ ਵੀਰੇ ਕੋਈ 100, 50, 20, ਜਿੰਨੀ ਜਿੰਨੀ ਕੋਈ ਮਦਦ ਕਰ ਸਕਦਾ ਯਾਰ, ਇੰਨਾ ਕੁ ਤਾਂ ਕਰ ਸਕਦੇ ਆ। ਜੇ ਕੋਈ ਬੰਦਾ ਬਿਮਾਰ ਹੋਇਆ ਆਂਦਾ, ਡਾਕਟਰ 500 ਰੁਪਈਆ ਪਰਚੀ ਤੇ ਦਵਾਈ ਲਿਖਣ ਦੇ ਲੈ ਲੈਂਦਾ, ਹਨਾ। ਕੋਈ ਇੰਨਾ ਕੁ ਵੀ ਨਹੀਂ ਯਾਰ ਕਰ ਸਕਦੇ ਹੈਗੇ ਆਪਾਂ ਸੇਵਾ 'ਚ ਵੀ ਕੋਈ 100-50 ਕਰਕੇ। ਦੇਖੋ ਇਹ ਏਰੀਆ ਜ਼ਿਆਦਾ, ਨਹੀਂ ਤਾਂ ਕੋਈ ਦਿੱਕਤ ਨਹੀਂ ਤੀ, ਆਪਾਂ ਆਪ ਵੀ ਲਾ ਲੈਂਦੇ। ਆਹ ਦੇਖੋ, ਇਹ ਏਰੀਆ ਹੈਗਾ ਜ਼ਿਆਦਾ, ਘੱਟੋ ਘੱਟ 400-500 ਫੁੱਟ ਏਰੀਆ ਇਹ। ਇਹਦੇ ਤਾਰ ਲੱਗਣੀ ਆ, ਨਾਲ ਪਿੱਲਰ ਵੀ ਲੱਗਣਗੇ, ਸਾਰਾ ਕੁਝ ਲਾਣਾ ਆਪਾਂ ਨੇ, ਤਾਰ, ਪਿੱਲਰ, ਖਰਚਾ ਜ਼ਿਆਦਾ। ਇਹਦਾ ਕੋਈ ਥੋੜ੍ਹਾ ਬਹੁਤਾ ਹੁੰਦਾ ਵੀ ਚੱਲ ਕੋਈ 2-4 ਹਜ਼ਾਰ ਦਾ ਹੁੰਦਾ ਖਰਚਾ, ਆਪਾਂ ਆਪਣੇ ਕੋਲੋਂ ਕਰ ਲੈਂਦੇ, ਕੋਈ ਚੱਕਰ ਨਹੀਂ। ਚੱਲ ਹੁਣ ਵੀ ਕਰਾਂਗੇ ਜੀ, ਜਿਹੜੇ ਘਟਣਗੇ ਪਾਵਾਂਗੇ। ਕੋਈ ਆਪਾਂ ਨੂੰ ਆਪਣਾ ਨਹੀਂ ਕੋਈ ਲਾਲਚ ਹੈਗਾ, ਹਨਾ। ਚਾਹੇ ਤਾਰ ਦਵਾ ਦਿਓ ਯਾਰ ਕੋਈ ਬਾਈ ਬਣ ਕੇ, ਇੰਨੀ ਕੁ ਯਾਰ ਜ਼ਰੂਰ ਖੇਚਲਾ ਸਾਰੇ ਭੈਣ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਲਈ ਨਹੀਂ, ਸਿਰਫ ਇੱਕ ਇਹ ਦਰਖਤਾਂ ਲਈ। ਜੇ ਦੇਖੋ ਕਿੰਨੇ ਪਿਆਰੇ ਦਰਖਤ ਹੋ ਗਏ, ਸਾਰੇ ਚੱਲ ਪਏ ਯਾਰ ਇਹ। ਜੇ ਕੋਈ ਭੈਣ ਭਾਈ ਮਦਦ ਕਰ ਸਕਦਾ ਤਾਂ ਬਹੁਤ ਧੰਨਵਾਦ ਆ, ਜ਼ਰੂਰ ਮਦਦ ਕਰੋ ਯਾਰ ਆਪਣੀ ਇਹ ਕੰਮ ਲਈ ਤਾਂ। ਬਾਰ-ਬਾਰ ਮੈਂ ਕਿੰਨੇ ਹੀ ਪੋਸਟਾਂ ਪਾਤੀਆਂ, ਵੀਡੀਓ ਪਾਤੀਆਂ ਕਿੰਨੀਆਂ ਹੀ, ਪਰ ਅੱਜ ਤੱਕ ਬਹੁਤ ਲੋਕਾਂ ਨੇ ਦੇਖ ਲਈਆਂ, ਠੀਕ ਆ, ਉਹ ਵੀ ਦੇਖੀਆਂ ਨਹੀਂ, ਦੇਖ ਲਈਆਂ ਸਭ ਨੇ, ਠੀਕ ਆ। ਨਾ ਤਾਂ ਕੋਈ ਇਹ ਚੀਜ਼ ਨੂੰ ਸ਼ੇਅਰ ਕਰਦਾ, ਹਨਾ, ਵੀ ਚਲੋ ਬੰਦਾ ਸ਼ੇਅਰ ਹੀ ਕਰਦੇ ਯਾਰ। ਅੱਛਾ, ਨਾ ਕਿਸੇ ਨੇ ਅੱਜ ਤੱਕ ਕੋਈ ਆਹ ਗੱਲ ਕਹੀ ਵੀ ਬਾਈ ਅਸੀਂ ਤੈਨੂੰ ਦਵਾਨੇ ਆ ਤਾਰ 10 ਫੁੱਟ, 20 ਫੁੱਟ, ਵੀ ਅਸੀਂ ਤਾਰ ਦਵਾਉਨੇ ਆ, ਕਿਸੇ ਨੇ ਨਹੀਂ ਅੱਜ ਤੱਕ। ਬਸ ਇਹ ਹੁਣ ਇਹ ਲਾਸਟ ਵਾਰੀ ਓ ਪਾਣੀ ਆ ਆਪਾਂ ਨੇ ਵੀਡੀਓ, ਇਦੋਂ ਬਾਅਦ ਤਾਂ ਕੋਈ ਆਪਾਂ ਨੇ ਕਹਿਣਾ ਵੀ ਨਹੀਂ ਕਿਸੇ ਨੂੰ, ਕਿਉਂਕਿ ਲੋਕ ਨਾ ਸਾਧ ਪਖੰਡੀਆਂ ਨੂੰ ਤਾਂ ਲੱਖਾਂ ਕਰੋੜਾਂ ਰੁਪਈਆ ਦੇ ਦਿੰਦੇ ਨੇ, ਤੇ ਕਿਤੇ ਪੁੰਨ ਦਾ ਕੰਮ ਆ, ਕੁਦਰਤ ਨੂੰ ਬਚਾਉਣ ਵਾਲਾ, ਉੱਥੇ ਨਹੀਂ ਕੋਈ ਹਾਮੀ ਭਰਦਾ ਹੈਗਾ। ਇਹ ਆਪਣੀ ਲਾਸਟ ਵਾਰੀ ਓ ਪਾਣੀ ਆ ਇਹ ਕੰਮ ਵਾਸਤੇ ਵੀ ਭਾਈ ਦੇਖ ਲਓ, ਜੇ ਕੋਈ ਸਹਿਯੋਗ ਕਰ ਸਕਦਾ ਵੀਡੀਓ, ਫਿਰ ਤਾਂ ਕੋਈ ਫਾਇਦਾ ਨਹੀਂ ਮਰੀ ਜ਼ਮੀਰਾਂ ਵਾਲਿਆਂ ਨੂੰ ਕਹਿਣ ਦਾ ਵਾਰ-ਵਾਰ ਤਾਂ।
ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰੂਰ ਮਦਦ ਕਰਿਓ। ਨੰਬਰ ਆਪਾਂ ਨਾਲ ਆਪਣਾ ਤੁਹਾਨੂੰ ਦੱਸ ਦਿੰਨੇ ਆ, ਉਹ 'ਤੇ ਮੇਰੇ ਨਾਲ ਕੰਟੈਕਟ ਕਰ ਲਿਓ। 9872320572, 9872320572। ਇਹ ਨੰਬਰ 'ਤੇ ਕੰਟੈਕਟ ਕਰਕੇ ਜੇ ਕੋਈ ਬਾਈ ਤਾਰ ਦੇ ਸਕਦਾ ਤਾਂ ਬਹੁਤ ਧੰਨਵਾਦ ਆ ਯਾਰ। ਦੇਖੋ, ਅੱਗੇ ਤੱਕ ਬੂਟੇ ਸਾਰੇ ਚੱਲ ਪਏ, ਇੱਥੇ ਪਸ਼ੂ ਬਹੁਤ ਨੇ, ਪਸ਼ੂਆਂ ਨੇ ਨਾ ਸਾਰੇ ਤੋੜ ਦੇਣੇ ਨੇ, ਹੋਰ ਕੋਈ ਗੱਲ ਨਹੀਂ ਹੈਗੀ। ਇਸ ਲਈ ਸਹਿਯੋਗ ਮੰਗਦੇ ਆ। ਇੱਥੇ ਸਲਾਹਾਂ ਦੇਣ ਵਾਲੇ ਤਾਂ ਬਹੁਤ ਆਉਂਦੇ ਨੇ, ਲੰਘਦੇ ਨੇ ਵੀ ਆਹ ਕਰ ਲਓ, ਉਹ ਕਰ ਲਓ। ਜੇ ਕਿਸੇ ਨੂੰ ਕਹਿ ਦੋ ਨਾ ਵੀ ਭਾਈ ਕੋਈ ਦੇ ਦੇ 10-20 ਰੁਪਏ, ਹੈ ਨਾ, ਕੋਈ 100-50 ਦੇ ਦੇ, ਆਪਾਂ ਤਾਰ ਲਿਆਣੀ ਆ, ਕੋਈ ਨਹੀਂ ਹਾਮੀ ਭਰਦਾ। ਪਤਾ ਨਹੀਂ ਕੀ ਗੱਲ ਆ। ਜੇ ਕੋਈ ਇੱਥੇ ਬਾਬਾ ਹੋਵੇ ਨਾ, ਉਹ ਕਹਿ ਦੇਵੇ ਵੀ ਮੈਂ ਗੱਡੀ ਲੈਣੀ ਆ ਜਾਂ ਮੈਂ ਚੋਲਾ, ਮੈਂ ਕੁਛ ਵੀ ਕਰਨਾ, ਬਾਬਿਆਂ ਮੂਹਰੇ ਤਾਂ ਕੋਢੇ ਹੋ ਜਾਣਗੇ, ਪੈਸੇ ਦੇਣੇ ਤਾਂ ਛੱਡੋ। ਪੈਸਿਆਂ ਦਾ ਤਾਂ ਲੱਖਾਂ ਕਰੋੜਾਂ 'ਚ ਢੇਰ ਲਾ ਆਉਂਦੇ ਨੇ, ਕੋਢੇ ਹੋਣ ਤੱਕ ਜਾਂਦੇ ਨੇ ਪਖੰਡੀਆਂ ਮੂਹਰੇ। ਜੇ ਕਿਤੇ ਕੋਈ ਕੁਦਰਤ ਨੂੰ ਬਚਾਉਣ ਲਈ ਕੋਈ ਉਪਰਾਲਾ ਕਰਦਾ ਥੋੜ੍ਹਾ ਛੋਟਾ ਮੋਟਾ, ਉੱਥੇ ਜੇ ਕੋਈ ਸਹਿਯੋਗ ਮੰਗ ਲਏ, ਉਹਦੇ ਲਈ ਕੋਈ ਨਹੀਂ ਅੱਗੇ ਆਉਂਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਦੇਖਣ ਲਈ। ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਜੇ ਆਪਾਂ ਕੋਈ ਮਦਦ ਨਹੀਂ ਕਰ ਸਕਦੇ, ਸ਼ੇਅਰ ਤਾਂ ਕਰ ਸਕਦੇ ਹਾਂ, ਸ਼ੇਅਰ ਕਰ ਦਿਓ।